ਇਸ ਸਾਲ ਕਣਕ ਦਾ ਉਤਪਾਦਨ ਪਿਛਲੇ ਸਾਲ ਨਾਲੋਂ ਵੱਧ ਹੈ ਅਤੇ ਹੁਣ ਤੱਕ ਮੰਡੀਆਂ ਵਿੱਚ ਕਰੀਬ ਇੱਕ ਸੌ ਅਠਾਰਾਂ ਲੱਖ ਮੀਟ੍ਰਿਕ ਟਨ ਕਣਕ ਦੀ ਆਮਦ ਹੋ ਚੁੱਕੀ ਹੈ ਅਤੇ ਕਰੀਬ ਇੱਕ ਸੌ ਵੀਹ ਲੱਖ ਮੀਟ੍ਰਿਕ ਟਨ ਕਣਕ ਦੀ ਆਮਦ ਹੋਣ ਦੀ ਸੰਭਾਵਨਾ ਹੈ ਅਤੇ ਪਿਛਲੇ ਸਾਲ ਇਸ ਸਮੇਂ ਕਰੀਬ ਇੱਕ ਸੌ ਗਿਆਰਾਂ ਲੱਖ ਮੀਟ੍ਰਿਕ ਟਨ ਕਣਕ ਦੀ ਆਮਦ ਹੋਈ ਸੀ। ਖਾਸ ਗੱਲ ਇਹ ਹੈ ਕਿ ਇਸ ਸਾਲ ਕਣਕ ਹੇਠ ਰਕਬਾ ਪਿਛਲੇ ਸਾਲ ਨਾਲੋਂ ਘੱਟ ਹੋਣ ਦੇ ਬਾਵਜੂਦ ਵੀ ਝਾੜ ਵਧਿਆ ਹੈ।
ਜਦੋਂ ਅਸੀਂ ਸਾਡਾ ਇੱਕ ਗਿਆਰਾਂ ਬਾਰਾਂ ਦੇ ਵਿੱਚ ਇੱਕ ਬਹੁਤ ਰਿਕਾਰਡ ਤੋੜ ਪ੍ਰੋਡਕਸ਼ਨ ਹੋਈ ਸੀ, ਉਦੋਂ ਸਾਡੇ ਕੋਲੇ ਕੋਈ ਪੈਂਤੀ ਪੁਆਇੰਟ ਅਠਾਈ ਲੱਖ ਹੈਕਟੇਅਰ ਰਕਬੇ ਦੇ ਵਿੱਚ ਕਣਕ ਬੀਜੀ ਗਈ ਸੀ ਔਰ ਜਿਸ ਦੇ ਵਿੱਚੋਂ ਅਸੀਂ ਇੱਕ ਸੌ ਉਨਾਸੀ ਪੁਆਇੰਟ ਬਿਆਸੀ ਲੱਖ ਮੀਟ੍ਰਿਕ ਟਨ ਜਿਹੜਾ ਓਵਰਆਲ ਜਿਹੜੀ ਸਾਡੀ ਪ੍ਰੋਡਕਸ਼ਨ ਹੋਈ ਸੀ। ਔਰ ਇਸ ਸਾਲ ਜਿਹੜਾ ਸਾਡੇ ਕੋਲੇ ਕੋਈ ਜੋ ਅਸੀਂ ਅਸੈਸਮੈਂਟ ਕੀਤੀ ਹੈ, ਸਾਡੇ ਕੋਲੇ ਕੋਈ ਚੌਂਤੀ ਪੁਆਇੰਟ ਅੱਸੀ ਲੱਖ ਹੈਕਟੇਅਰ ਰਕਬਾ ਜਿਹੜਾ ਬੀਜਿਆ ਗਿਆ ਔਰ ਉਹਦੇ ਵਿੱਚੋਂ ਅੱਜ ਦੇ ਹਿਸਾਬ ਦੇ ਨਾਲ ਸਾਡੇ ਕੋਲੇ ਜਿਹੜੀ ਇੱਕ ਸੌ ਵੀਹ ਪਲੱਸ ਮੀਟ੍ਰਿਕ ਟਨ ਜਿਹੜੀ ਕਣਕ ਆ ਰਹੀ ਹੈ, ਹੁਣ ਤੱਕ ਖਰੀਦੀ ਜਾ ਚੁੱਕੀ ਹੈ, ਅਤੇ ਇਹਦੇ ਵਿੱਚੋਂ ਇੱਕ ਤਿੰਨ ਹਿੱਸਾ ਜਿਹੜਾ ਹੈ ਉਹ ਅਸੀਂ ਆਪਣੇ ਘਰੇਲੂ ਲੋੜਾਂ ਵਾਸਤੇ, ਡੋਮੈਸਟਿਕ ਕੰਜੰਪਸ਼ਨ ਵਾਸਤੇ ਰੱਖਿਆ ਜਾਂਦਾ ਹੈ, ਬੀਜ ਵਾਸਤੇ ਰੱਖਿਆ ਜਾਂਦਾ ਹੈ, ਹੋਰ ਜੀ ਕਈ ਚੀਜ਼ਾਂ ਵਾਸਤੇ ਜਿਹੜਾ ਹੈਗਾ ਕਣਕ ਨੂੰ ਕਿਸਾਨ ਵੀਰ ਆਪਣੇ ਕੋਲ ਰੱਖਦੇ ਹੈ। ਔਰ ਇਸ ਦੇ ਹਿਸਾਬ ਦੇ ਨਾਲ ਸਾਡਾ ਜਿਹੜਾ ਇਹ ਅੰਕੜਾ ਇੱਕ ਸੌ ਅੱਸੀ ਲੱਖ ਮੀਟ੍ਰਿਕ ਟਨ ਤੋਂ ਉੱਪਰ ਚਲੇ ਜਾਂਦਾ ਹੈ। ਔਰ ਇਸ ਦੇ ਨਾਲ ਨਾਲ ਹੀ ਜੇ ਅਸੀਂ ਏਰੀਆ ਜਿਹੜਾ ਵੇਖੀਏ ਤੇ ਉਹਦੇ ਥੱਲੇ ਵੀ ਰਕਬਾ ਘਟਿਆ, ਔਰ ਜਿਸ ਕਰਕੇ ਜਿਹੜਾ ਸਾਡੇ ਕੋਲੇ ਕੋਈ ਚਾਲੀ ਪੰਤਾਲੀ ਹਜ਼ਾਰ ਹੈਕਟਰ ਰਕਬਾ ਜਿਹੜਾ ਘੱਟ ਹੋਣ ਦੇ ਬਾਵਜੂਦ ਵੀ ਇਹ ਇੱਕ ਹੁਣ ਤੱਕ ਦੀ ਰਿਕਾਰਡ ਤੋੜ ਪ੍ਰੋਡਕਸ਼ਨ ਜਿਹੜੀ ਹੈ ਉਹ ਸਾਡੀ ਹੋਣ ਜਾ ਰਹੀ ਹੈ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਔਰ ਮੈਂ ਇਸ ਵਾਸਤੇ ਸਾਰੇ ਕਿਸਾਨਾਂ ਨੂੰ ਵਧਾਈ ਦਿੰਦਾ। ਔਰ ਜੇ ਪ੍ਰੋਡਕਸ਼ਨ ਜ਼ਿਆਦਾ ਹੋਇਆ ਤੇ ਨਿਰਸੰਦੇਹ ਉਹਨਾਂ ਦੀ ਜਿਹੜੀ ਆਮਦਨ ਦੇ ਵਿੱਚ ਵੀ ਵਾਧਾ ਹੋਇਆ।
ਬੇਸ਼ੱਕ ਕਣਕ ਦੇ ਪੱਕਣ ਸਮੇਂ ਬੇਮੌਸਮੀ ਮੀਂਹ ਨੇ ਕਿਸਾਨਾਂ ਨੂੰ ਪਰੇਸ਼ਾਨ ਜ਼ਰੂਰ ਕੀਤਾ, ਪਰ ਠੰਡ ਦਾ ਲੰਮਾ ਸਮਾਂ ਪੈਣਾ ਕਣਕ ਲਈ ਫਾਇਦੇਮੰਦ ਸਾਬਤ ਹੋਇਆ। ਖੇਤੀਬਾੜੀ ਵਿਭਾਗ ਅਨੁਸਾਰ ਇਸ ਵਾਰ ਕਣਕ ਦੀਆਂ ਬਿਮਾਰੀਆਂ ਨੂੰ ਸਮੇਂ ਸਿਰ ਕਾਬੂ ਕੀਤਾ ਗਿਆ। ਇੰਨਾ ਹੀ ਨਹੀਂ, ਇਸ ਵਾਰ ਕਣਕ ਦੇ ਵਧੀਆ ਕਿਸਮ ਦੇ ਬੀਜਾਂ ਦੀ ਵਰਤੋਂ ਵੀ ਕੀਤੀ ਗਈ, ਜਿਸ ਦਾ ਸਿੱਟਾ ਨਿਕਲਿਆ ਕਿ ਕਣਕ ਦਾ ਪ੍ਰਤੀ ਏਕੜ ਕਰੀਬ ਦੋ ਤੋਂ ਤਿੰਨ ਕੁਇੰਟਲ ਝਾੜ ਵਧ ਗਿਆ।
ਇਸ ਸਾਲ ਮੌਸਮ ਬੜਾ ਸਾਜ਼ਗਾਰ ਰਿਹਾ ਔਰ ਇਸ ਦੇ ਨਾਲ ਅਸੀਂ ਕਿਸਾਨਾਂ ਨੂੰ ਬੜਾ ਟਾਈਮਲੀ ਜਿਹੜਾ ਹੈ ਜਿਹੜੀਆਂ ਹਾੜੀ ਦੀਆਂ ਫਸਲਾਂ, ਖਾਸ ਤੌਰ 'ਤੇ ਕਣਕ ਦੇ ਵਿੱਚ ਜੋ ਵੀ ਉਹਨਾਂ ਨੂੰ ਖੇਤੀ ਇਨਪੁਟਸ ਚਾਹੀਦੀਆਂ ਸੀ ਮੁਹੱਈਆ ਕਰਵਾਈਆਂ। ਔਰ ਇਸ ਤੋਂ ਇਲਾਵਾ ਇਹ ਕਣਕ ਦੇ ਉੱਤੇ ਇੱਕ ਬਿਮਾਰੀ ਪੈਂਦੀ ਹੈ, ਯੈਲੋ ਰਸਟ ਜਿਹਨੂੰ ਕਹਿੰਦੇ ਨੇ, ਪੀਲੀ ਕੁੰਗੀ, ਔਰ ਉਸ ਨੂੰ ਅਸੀਂ ਕੰਟਰੋਲ ਕਰਨ ਵਾਸਤੇ ਇੱਕ ਬੜੀ ਵੱਡੀ ਮੁਹਿੰਮ ਵਿੱਢੀ ਸੀ ਔਰ ਸਾਡੇ ਵਿਭਾਗ ਦੇ ਜਿੰਨੇ ਅਫਸਰ ਸਾਹਿਬਾਨ ਸਾਂ ਉਹਨਾਂ ਨੂੰ ਇਸ ਕੰਮ ਦੇ ਉੱਤੇ ਲਾਇਆ ਗਿਆ ਸੀ। ਔਰ ਇਸ ਦੇ ਨਾਲ ਨਾਲ ਹੀ ਅਸੀਂ ਕੋਈ ਦੋ ਪੁਆਇੰਟ ਚੌਂਤੀ ਲੱਖ ਲੀਟਰ ਪ੍ਰੋਪੀਕੋਨਾਜ਼ੋਲ ਦਵਾਈ ਕਿਸਾਨਾਂ ਨੂੰ ਪੰਜਾਹ ਪ੍ਰਤੀਸ਼ਤ ਸਬਸਿਡੀ ਤੇ ਦੇ ਕੇ, ਔਰ ਇਹ ਜਿਹੜਾ ਹੈ ਬੜਾ ਟਾਈਮਲੀ ਆਪਰੇਸ਼ਨ ਕਰਨ ਦੇ ਨਾਲ ਜਿਹੜਾ ਇਹ ਝਾੜ ਦੇ ਵਿੱਚ ਵਾਧਾ ਹੋਇਆ। ਔਰ ਮੈਨੂੰ ਇਹ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਅਸੀਂ ਹੁਣ ਤੱਕ ਜੋ ਸਾਡੇ ਕੋਲੇ ਰਿਪੋਰਟ ਮਿਲੀ ਹੈ ਔਰ ਪਿਛਲੇ ਸਾਲ ਹੁਣ ਤੱਕ ਜਿਹੜਾ ਇੱਕ ਸੌ ਦਸ ਪੁਆਇੰਟ ਜ਼ੀਰੋ ਦੋ ਲੱਖ ਮੀਟ੍ਰਿਕ ਟਨ ਕਣਕ ਦੀ ਖਰੀਦ ਕੀਤੀ ਗਈ ਸੀ, ਜਦ ਕਿ ਇਸੇ ਟਾਈਮ ਦੇ ਵਿੱਚ ਸਾਡੇ ਕੋਲੇ ਹੁਣ ਇੱਕ ਸੌ ਉੱਨੀ ਪੁਆਇੰਟ ਇਕੱਤੀ ਲੱਖ ਮੀਟ੍ਰਿਕ ਟਨ ਜਿਹੜੀ ਕਣਕ ਹੈ ਉਹ ਖਰੀਦੀ ਜਾ ਚੁੱਕੀ ਹੈ। ਔਰ ਕਿਉਂਕਿ ਇਹ ਕਣਕ ਤੀਹ ਜੂਨ ਤੱਕ ਆਮ ਤੌਰ ਦੇ ਉੱਤੇ ਮੰਡੀਆਂ ਦੇ ਵਿੱਚ ਆਉਂਦੀ ਰਹਿੰਦੀ ਹੈ ਔਰ ਸਾਨੂੰ ਅਨੁਮਾਨ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਣਕ ਜਿਹੜੀ ਹੈ ਉਹ ਮੰਡੀਆਂ ਵਿੱਚ ਆਏਗੀ।
ਬੇਸ਼ੱਕ ਕਣਕ ਦੇ ਉਤਪਾਦਨ ਵਧਣ ਨਾਲ ਕਿਸਾਨਾਂ ਨੂੰ ਰਾਹਤ ਤਾਂ ਮਿਲੀ, ਪਰ ਕਣਕ ਦਾ ਭਾਅ ਘੱਟ ਹੋਣਾ ਅਤੇ ਕਣਕ ਦੀ ਸਹੀ ਸਮੇਂ ਲਿਫਟਿੰਗ ਨਾ ਹੋਣਾ ਕਿਸਾਨਾਂ ਲਈ ਪਰੇਸ਼ਾਨੀ ਜ਼ਰੂਰ ਬਣਿਆ ਰਿਹਾ।